ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ, ਧੰਨ ਗੁਰੂ ਅਰਜਨ ਦੇਵ, ਗੁਰੂ ਗ੍ਰੰਥ ਸਾਹਿਬ ਮਹਾਰਾਜ, ਨਮੋ ਮਾਤਾ ਸਹਿਦੇਵਾ, ਦਸ਼ਮੇਸ਼ ਪਿਤਾ ਸਿੰਘੋ ਸ਼ਹੀਦੋ, ਗੁਰੂ ਪੰਥ ਖਾਲਸਾ ਸੱਚੇ ਪਾਤਸ਼ਾਹ ਦਸ਼ਮੇਸ਼ ਪਿਤਾ ਮਹਾਰਾਜ ਜੀ। ਸੋ ਗੁਰਮੁਖ ਪਿਆਰਿਓ, ਮਹਾਰਾਜ ਦੀ ਬਾਣੀ ਦੇ ਨਾਲ ਜੁੜੇ ਰਹੀਏ, ਕਿਰਪਾ ਹੁੰਦੀ ਰਹੇ। ਦੇਹੋ ਸੱਜਣਾ ਅਸੀਸੜੀਆ, ਜੋ ਹੋਵੇ ਸਾਹਿਬ ਸਿਉ ਮੇਲ। ਸੱਚੇ ਪਾਤਸ਼ਾਹ ਮਹਾਰਾਜ ਜੀ ਸਾਰੀਆਂ ਸੰਗਤਾਂ ਤੇ ਕਿਰਪਾ ਕਰਨ, ਆਪ ਨੂੰ ਨਾਮ ਸਿਮਰਨ ਦਾ ਚਾਅ ਬਣਿਆ ਰਹੇ। ਵੀਡੀਓ ਦੇਖ ਕੇ, ਮਹਾਰਾਜ ਦੀ ਨਾਮ ਦੇ ਬਚਨ ਸੁਣ ਕੇ, ਸੇ ਭਾਵੇਂ ਮੈਂ ਐਡਾ ਕੋਈ ਬਾਹਲਾ ਵੱਡਾ ਵਿਦਵਾਨ ਕੁਛ ਨਹੀਂ ਹੈ, ਦੇਸੀ ਬੰਦਾ ਬਿਲਕੁਲ, ਇਹ ਮੈਨੂੰ ਖੁਦ ਨੂੰ ਪੱਕਾ ਪਤਾ ਹੈ। ਪਰ ਇਹ ਮੈਂ ਤੁਹਾਡੀ ਸੰਗਤ ਕਰ ਰਿਹਾ, ਜਦ ਤੁਹਾਡੇ ਕੋਲੇ ਵੀਡੀਓ ਜਾਂਦੀ ਹੈ, ਆਪਣੀ ਸੰਗਤ ਹੋ ਜਾਂਦੀ, ਇੱਕ ਬਹਾਨਾ ਬਣ ਜਾਂਦਾ, ਆਪਾਂ ਪਰਮੇਸ਼ਰ ਦੇ ਨਾਮ ਦੀਆਂ ਗੱਲਾਂ ਕਰਦੇ ਹਾਂ, ਕਥਾ ਕਹਾਣੀਆਂ ਕਰਦੇ ਹਾਂ। ਇਹਦੇ ਵਿੱਚ ਤੁਹਾਡਾ ਵੀ ਫਾਇਦਾ ਤੇ ਮੇਰਾ ਵੀ ਫਾਇਦਾ ਹੈ। ਸੋ ਸੱਚੇ ਪਾਤਸ਼ਾਹ ਮੈਨੂੰ ਹੋਰ ਸੁਮੱਤ ਬਖਸ਼ਣ, ਆਪ ਨੂੰ ਵੀ ਵਾਹਿਗੁਰੂ ਦਾ ਨਾਮ ਸਿਮਰਨ ਚਿੱਤੇ ਆਵੇ, ਅਰਦਾਸ ਹੈ ਇੱਕ ਨਿਮਾਣੇ ਸਿੱਖ ਦੀ। ਸੋ ਗੱਲ ਕਰਦੇ ਹਾਂ ਆਪਾਂ ਅੱਜ ਆਨੰਦ ਸਾਹਿਬ ਦੀ ਬਾਣੀ ਦੀ। ਮਹਾਰਾਜ ਨੇ ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾ ਪਾਇਆ ਸਹਿਜ ਸੇਤੀ, ਮਨ ਵਜੀਆ ਵਾਧਾਈਆਂ। ਸੋ ਆਨੰਦ ਦੀ ਬਾਣੀ ਆਨੰਦਦਾਇਕ ਹੈ। ਜਿਹੜੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ, ਮਤਲਬ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ, ਉਹ ਮਨ ਨੂੰ ਬਹੁਤ ਕੁਝ ਕਹਿੰਦੀ ਹੈ, ਬੰਦੇ ਨੂੰ ਬਹੁਤ ਕੁਝ ਕਹਿੰਦੀ ਹੈ, ਉਹਦੇ ਵਿੱਚ ਸਮਝਾਉਂਦੀ ਵੀ ਹੈ ਬਾਣੀ। ਪਰ ਜਿਹੜੀ ਦਸਮ ਗ੍ਰੰਥ ਦੀ ਬਾਣੀ ਹੈ, ਉਹਦੇ ਵਿੱਚ ਨਾ ਬੰਦੇ ਨੂੰ ਬਹੁਤਾ ਕੁਝ ਕਿਹਾ ਗਿਆ, ਨਾ ਮਨ ਤੇ ਬਹੁਤੀ ਗੱਲਬਾਤ ਹੈ, ਉਹ ਸਿਰਫ ਜਾਪ ਹੈ ਬਸ। ਉਹ ਪਰਮੇਸ਼ਰ ਵੱਲ ਨੂੰ ਹੀ ਮੂੰਹ ਹੈ ਸਿੱਧਾ। ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ, ਉਹ ਨਾਲੇ ਬੰਦੇ ਨੂੰ ਕਹਿੰਦੀ ਹੈ, ਨਾਲੇ ਪਰਮੇਸ਼ਰ ਅੱਗੇ ਬੇਨਤੀਆਂ ਨੇ। ਇਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਵਿਚਕਾਰ ਬੈਠੇ ਨੇ, ਅਕਾਲ ਪੁਰਖ ਦੀ ਗੱਲ ਆਪ ਸਮਝਦੇ ਨੇ, ਫਿਰ ਅੱਗੇ ਸੰਗਤ ਨੂੰ ਦੱਸਦੇ ਨੇ। ਤੇ ਦਸਮ ਗ੍ਰੰਥ ਦੀ ਬਾਣੀ ਹੈ ਸਿੱਧੀ ਬਸ ਜਾਪ, ਤੂੰ ਤੇ ਮੈਂ, ਤੂੰ ਤੇ ਮੈਂ ਬਸ। ਸੋ ਆਪਾਂ ਆਨੰਦ ਸਾਹਿਬ ਦੀ ਬਾਣੀ, ਆਨੰਦ ਸਾਹਿਬ ਦੀ ਬਾਣੀ ਹੈ ਜਿਹੜੀ, ਉਹ ਸਿੱਧੀ ਪਰਮੇਸ਼ਰ ਨੂੰ ਮਿਲਾਪ ਕਰਾਉਂਦੀ ਹੈ। ਉਹਦੇ ਵਿੱਚ ਰਹਿਤ ਹੈ, ਰਹਿਤ ਮਰਿਆਦਾ ਹੈ ਇਹਦੇ ਵਿੱਚ।
ਵੀ ਜਿਹਨੇ ਦਸਵਾਂ ਦਵਾਰ ਤੱਕ ਪਹੁੰਚਣਾ ਹੈ, ਉਹਨੂੰ ਕੀ ਕੁਝ ਕਰਨਾ ਚਾਹੀਦਾ। ਇਹ ਸਾਰਾ ਆਨੰਦ ਸਾਹਿਬ ਦੇ ਵਿੱਚ ਹੈ। ਇਉਂ ਜਾਣੋ, ਪਹਿਲਾਂ ਜਪ ਕੀਤਾ ਗਿਆ, ਨਮਸਕਾਰਾਂ ਕੀਤੀਆਂ ਗਈਆਂ ਜਪ ਸਾਹਿਬ ਦੇ ਵਿੱਚ, ਸਵਈਆਂ ਦੇ ਵਿੱਚ ਵੀ ਸੁਮੱਤ ਦਿੱਤੀ ਗਈ ਹੈ ਤੇ ਚੌਪਈ ਸਾਹਿਬ ਬੇਨਤੀ ਹੈ ਤੇ ਆਨੰਦ ਸਾਹਿਬ ਜਦੋਂ ਮਿਲਾਪ ਹੋ ਜਾਂਦਾ ਆਨੰਦ। ਜਿੱਦਾਂ ਮਹਾਰਾਜ ਕਹਿੰਦੇ ਨਿੰਦਿਆ ਨਹੀਂ ਕਰਨੀ ਭਾਈ, ਨਿੰਦਿਆ ਕਰਨ ਦੇ ਨਾਲ, ਨਿੰਦਿਆ ਸੁਣਨ ਦੇ ਨਾਲ ਵਾਹਿਗੁਰੂ ਵੱਲੋਂ ਬੰਦਾ ਟੁੱਟ ਜਾਂਦਾ ਹੈ। ਇਹ ਸਰਵਣੋ ਮੇਰਿਓ ਸੱਚ ਸੁਣਨ ਨੂੰ ਪਠਾਏ। ਸਰਵਣ ਕੰਨ, ਵੀ ਤੁਸੀਂ ਸੱਚ ਸੁਣਨ ਵਾਸਤੇ ਆਏ ਹੋ। ਸੱਚ ਕੀ ਹੈ? ਆਦ ਸੱਚ, ਜੁਗਾਦ ਸੱਚ। ਜੇ ਤੁਸੀਂ ਕੰਨਾਂ ਦੇ ਵਿੱਚ ਬਾਣੀ ਪਾਓਗੇ, ਅੰਦਰ ਉਹਦਾ ਅੰਮ੍ਰਿਤ ਬਣੇਗਾ। ਕਿਉਂਕਿ ਜਿੱਦਾਂ ਹਰ ਇੱਕ ਫਲ ਦੇ ਵਿੱਚ ਰਸ ਅਲੱਗ-ਅਲੱਗ ਤਰ੍ਹਾਂ ਦਾ, ਨਿੰਬੂ ਦੇ ਵਿੱਚ ਖੱਟਾ ਰਸ ਹੈ, ਨਿੰਮ ਦੇ ਵਿੱਚ ਕੌੜਾ ਰਸ ਹੈ, ਸੇਬ ਦੇ ਵਿੱਚ ਮਿੱਠਾ, ਕੁਛ ਕੁਛ ਖੱਟਾ ਆ, ਇਸ ਤਰ੍ਹਾਂ ਸਭ ਚੀਜ਼ਾਂ ਦੇ ਅਲੱਗ-ਅਲੱਗ ਰਸ ਹੈ। ਇਸ ਤਰ੍ਹਾਂ ਜਿਹੜਾ ਬਾਣੀ ਹੈ ਨਾ, ਬਾਣੀ ਫਲ ਹੈ, ਦਰਗਾਹੀ ਫਲ ਹੈ ਬਾਣੀ, ਦਰਗਾਹ ਤੋਂ ਆਇਆ, ਸੱਚਖੰਡ ਚੋਂ ਆਇਆ। ਇਹਦਾ ਰਸ ਅੰਮ੍ਰਿਤ ਜਦੋਂ ਖਾਵਾਂਗੇ, ਜੇ ਕੋ ਖਾਵੈ ਜੇ ਕੋ ਭੁੰਚੈ, ਰਸ ਆਏਗਾ, ਅੰਮ੍ਰਿਤ ਰਸ ਹੈ, ਫਲ ਹੈ ਬਾਣੀ। ਜਿੰਨਾ ਤੁਸੀਂ ਖਾਈ ਜਾਓਗੇ, ਜਪੀ ਜਾਓਗੇ, ਭੁੱਖਾਂ ਮਿਟਦੀਆਂ ਚਲੀਆਂ ਜਾਣਗੀਆਂ। ਭੁੱਖਾਂ ਦੋ ਤਰ੍ਹਾਂ, ਇੱਕ ਤਾਂ ਵੈਸੇ ਹੀ ਤ੍ਰਿਸ਼ਨਾ ਘਟ ਜਾਂਦੀ ਹੈ, ਜਿਹੜੀ ਤ੍ਰਿਸ਼ਨਾ ਮਰਦੀ ਨਹੀਂ, ਆਪਾਂ ਨੂੰ ਜ਼ਰੂਰੀ ਹੈ ਸੰਸਾਰਕ ਲੋੜਾਂ ਵਾਸਤੇ। ਇੱਕ ਤਾਂ ਹੁੰਦੀ ਹੈ ਸੰਗਤ ਜੀ ਲੋੜ, ਇੱਕ ਹੁੰਦੀ ਹੈ ਲਾਲਚ। ਲਾਲਚ ਤੇ ਲੋੜ ਦੇ ਵਿੱਚ ਬਹੁਤ ਫਰਕ ਹੈ। ਜੇ ਆਪਾਂ ਪਰਿਵਾਰ ਦੇ ਭਲੇ ਦੀ ਖਾਤਰ, ਪਰਿਵਾਰ ਦੇ ਆਉਣ ਵਾਲੇ 2-4 ਸਾਲਾਂ ਵਾਸਤੇ, ਜਿਵੇਂ ਆਪਣੇ ਬੱਚਿਆਂ ਦੇ ਵਿਆਹ ਕਰਨੇ ਨੇ ਜਾਂ ਆਪਾਂ ਨੇ ਘਰ ਮਕਾਨ ਬਣਾਉਣਾ, ਉਹਦੇ ਵਾਸਤੇ ਉਹ ਪਹਿਲਾਂ ਪੈਸਾ ਇਕੱਠਾ ਕਰਦੇ ਹਾਂ, ਜਾਂ ਕੋਈ ਇਸ ਤਰ੍ਹਾਂ ਦਾ ਜੁਗਾੜ ਕਰ ਲੈਂਦੇ ਹਾਂ ਵੀ ਆਪਾਂ ਨੂੰ 2-4 ਸਾਲਾਂ ਤੱਕ ਆਪਣਾ ਘਰ ਬਣ ਜਾਵੇ। ਇਹ ਲੋਭ ਨਹੀਂ, ਇਹ ਲੋੜ ਹੈ ਸਾਡੀ। ਗਊ ਭੈਂਸ ਮੰਗੂ ਲਾਵੇਰੀ, ਉਹ ਮੰਗਿਆ ਮਹਾਰਾਜ ਨੇ ਵੀ ਜਿਹੜੀਆਂ ਲੋੜਾਂ ਨੇ। ਸੋ ਜਿਹੜੀਆਂ ਤਾਂ ਐਵੇਂ ਲਾਲਚ ਨੇ, ਉਹ ਤਾਂ ਮਹਾਰਾਜ ਬਾਣੀ ਊਂ ਹੀ ਮਾਰ ਦਿੰਦੀ ਹੈ। ਲਵ ਲੋਭ ਅਹੰਕਾਰ ਦਾ ਤ੍ਰਿਸ਼ਨਾ ਬਹੁਤ ਨਹੀਂ ਬੋਲਣਾ ਕਦੇ। ਲਵ ਲੋਭ ਅਹੰਕਾਰ ਆਨੰਦ ਸਾਹਿਬ ਦੀ ਬਾਣੀ ਕਹਿੰਦੀ ਹੈ, ਇਹ ਛੱਡੀ ਜਾਂਦੀ ਹੈ ਬਾਣੀ ਪੜ੍ਹ ਕੇ। ਕਿਉਂਕਿ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਨਾ, ਬਾਣੀ ਪੜ੍ਹਨਾ ਇਉਂ ਜਾਣੋ ਵੀ ਅਸੀਂ ਗੁਰੂ ਨਾਲ ਬਚਨ ਕਰ ਰਹੇ ਹਾਂ, ਗੁਰੂ ਦੀ ਸੰਗਤ ਕਰ ਰਹੇ ਹਾਂ। ਜਿਹੜੀ ਚੀਜ਼ ਦਾ ਸਾਡਾ ਸੰਗ ਹੋ ਜੇ, ਉਹ ਸਾਡੇ ਤੇ ਅਸਰ ਕਰਦੀ ਹੈ। ਜਦੋਂ ਅਸੀਂ ਗੁਰੂ ਨਾਨਕ ਦੀ ਬਾਣੀ ਪੜ੍ਹਦੇ ਹਾਂ, ਗੁਰੂ ਨਾਨਕ ਪਾਤਸ਼ਾਹ ਦੇ ਨਾਲ ਬਚਨ ਹੁੰਦੇ ਨੇ।
ਜਾਪ ਸਾਹਿਬ ਦੇ ਵਿੱਚ ਆਪਾਂ ਦਸਵੇਂ ਪਾਤਸ਼ਾਹ ਨਾਲ ਬਚਨ ਕਰਦੇ ਹਾਂ। ਆਨੰਦ ਸਾਹਿਬ ਦੇ ਵਿੱਚ ਆਪਾਂ ਗੁਰੂ ਅਮਰਦਾਸ ਮਹਾਰਾਜ ਦੇ ਨਾਲ ਬਚਨ ਕਰਦੇ ਹਾਂ। ਸੋ ਮਹਾਰਾਜ ਕਹਿੰਦੇ ਵੀ ਇਹ ਸੁਣੋ ਮੇਰਿਓ, ਸੱਚ ਸੁਣਨ ਨੂੰ ਪਠਾਏ। ਜੇ ਭਾਈ ਤੂੰ ਦਸਮ ਦਵਾਰ ਤੱਕ ਪਹੁੰਚਣਾ ਤਾਂ ਨਿੰਦਿਆ ਨਾ ਸੁਣਿਆ ਕਰ। ਲਵ ਲੋ ਅਹੰਕਾਰ ਤਜ, ਤਜ ਦਾ ਮਤਲਬ ਛੱਡਣਾ, ਬਹੁਤਾ ਨਹੀਂ ਬੋਲਣਾ, ਵਿਹਾਰ ਮੁਤਾਬਕ ਬੋਲਣਾ, ਐਵੇਂ ਨਹੀਂ ਗੱਲਾਂ ਮਾਰੀ ਜਾਣੀਆਂ। ਕਿਉਂਕਿ ਜਦੋਂ ਆਪਾਂ ਜ਼ਿਆਦੇ ਬੋਲਦੇ ਹਾਂ ਪਰਮੇਸ਼ਰ ਦੇ ਨਾਮ ਤੋਂ ਬਿਨਾਂ, ਪਰਮੇਸ਼ਰ ਦੀ ਕਥਾ ਤੋਂ ਬਿਨਾਂ, ਉਹ ਸਾਡੀ ਸੁਰਤੀ ਖਿੰਡਰ ਜਾਂਦੀ ਹੈ, ਇਕੱਠੀ ਕਰਨੀ ਬਹੁਤ ਮੁਸ਼ਕਲ ਹੋ ਜਾਂਦੀ। ਜਦੋਂ ਇਕੱਠੀ ਹੋ ਜਾਂਦੀ ਹੈ ਇਹ ਚੀਜ਼ਾਂ ਤੇ ਆਪਾਂ ਸੰਜਮ ਕਰਦੇ ਹਾਂ, ਨਾ ਬਹੁਤਾ ਬੋਲਦੇ, ਨਾ ਨਿੰਦਿਆ ਸੁਣਦੇ। ਜੇ ਆਪਾਂ ਨੂੰ ਐ ਲੱਗਦਾ ਵੀ ਹੁਣ ਪਾਠ ਕਰ ਲਿਆ, ਸਿਮਰਨ ਕਰ ਲਿਆ, ਹੁਣ ਆਪਾਂ ਚੌਂਕੜੇ 'ਚ ਉੱਠਣਾ, ਫਿਰ ਆਪਾਂ ਨੇ ਕੰਮ ਕਰਨਾ। ਕੰਮ ਕਰਦੇ ਕਰਦੇ ਆਪਾਂ ਫਿਰ ਛੋਟਾ ਸ਼ਬਦ ਲੈ ਲੈਂਦੇ ਹਾਂ। ਛੋਟਾ ਦਾ ਸ਼ਬਦ ਵੈਸੇ ਕੋਈ ਨਹੀਂ ਹੁੰਦਾ, ਪਰ ਆਕਾਰ ਵੀ ਛੋਟਾ ਹੁੰਦਾ, ਸ਼ਕਤੀ ਤਾਂ ਸਭ ਬਾਣੀ ਵਿੱਚ ਇੱਕੋ ਜਿਹੀ ਹੈ। ਫਿਰ ਉਹ ਤੁਰਦੇ ਫਿਰਦੇ ਵੀ ਸਾਡਾ ਨਾਮ ਨਾ ਵਿਸਰ ਜੇ। ਕੀ ਕਹਿੰਦੇ ਆ? ਵਾਹਿਗੁਰੂ ਵਾਹਿਗੁਰੂ ਕਰਦੇ ਰਹਿੰਦੇ ਆ, ਜਾਂ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ, ਜਾਂ ਮੂਲ ਮੰਤਰ ਕਰੀ ਜਾਂਦੇ ਆ। ਇਸ ਤਰ੍ਹਾਂ ਫਿਰ ਸਾਡਾ ਨਾਮ ਵਿਸਰਦਾ ਨਹੀਂ, ਉਹ ਲੱਗਿਆ ਰਹਿੰਦਾ ਮਨ। ਜਦੋਂ ਚੌਂਕੜੇ ਵਿੱਚ ਬੈਠਦੇ ਆ ਦੁਬਾਰੇ ਆਪਦੇ ਆਸਣ ਤੇ, ਫਿਰ ਉਹੀ ਅਵਸਥਾ, ਉਹੀ ਰੰਗ ਬਣ ਜਾਂਦਾ। ਮਹਾਰਾਜ ਕਹਿੰਦੇ ਬਹੁਤਾ ਨਹੀਂ ਬੋਲਣਾ। ਪਰ ਇਹ ਬੋਲਣ ਦੀ ਆਦਤ ਨੂੰ, ਭਕਾਈ ਮਾਰਨ ਦੀ ਆਦਤ ਨੂੰ, ਨਿੰਦਿਆ ਦੀ ਆਦਤ ਨੂੰ ਛੱਡਣਾ ਬਹੁਤ ਔਖਾ ਹੈ। ਖੰਨੇ ਹੋ ਤਿੱਖੀ ਵਾਲ ਹੋ ਨਿੱਕੀ ਏਤ ਮਾਰਗ ਜਾਣਾ। ਮਹਾਰਾਜ ਕਹਿੰਦੇ ਇਹ ਆਪਦੇ ਆਪ ਨੂੰ ਸੰਜਮ ਵਿੱਚ ਰੱਖਣਾ, ਛੋਟੀ ਉਮਰ ਦੇ ਵਿੱਚ ਵੀ ਜਤੀ ਬਣਿਆ ਰਹਿਣਾ, ਖੰਨੇ ਨਾਲੋਂ ਤਿੱਖੀ ਹੈ, ਖੰਡੇ ਨਾਲ। ਮਹਾਰਾਜ ਕਹਿੰਦੇ ਫਿਰ ਇਹ ਬਾਣੀ ਪੜ੍ਹਦਿਆਂ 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 ਦਸਮ ਦਵਾਰ ਤੱਕ ਕਿਵੇਂ ਜਾਣਾ ਹੈ? ਅਨਹਤ ਬਾਣੀ ਗੁਰ ਸ਼ਬਦ ਜਾਣੀ, ਹਰਿ ਨਾਮ ਹਰ ਰਸ ਭੋਗੋ। ਅਨਹਤ ਬਾਣੀ, ਜਿਹੜਾ ਆਪਾਂ ਕਹਿੰਦੇ ਅਨਹਦ ਨਾਦ, ਅਨਹਤ ਬਾਣੀ, ਇਹ ਪ੍ਰਗਟ ਕਿਵੇਂ ਹੋਏਗੀ? ਗੁਰੂ ਸਾਹਿਬ ਕਹਿੰਦੇ ਤੂੰ ਬਾਣੀ ਪੜ੍ਹੀ ਜਾ, ਪੜ੍ਹੀ ਜਾ, ਇਹ ਬਾਣੀ ਨੇ ਅਨਹਦ ਨਾਦ ਪ੍ਰਗਟ ਕਰ ਦੇਣਾ। ਉਹ ਕਿਵੇਂ? ਜੋ ਬਾਣੀ ਪੜ੍ਹੀ ਗਏ, ਪੜ੍ਹੀ ਗਏ, ਪੜ੍ਹਦੇ ਗਏ, ਮੂਲ ਮੰਤਰ ਜਪਦੇ ਰਹੇ, ਆਨੰਦ ਸਾਹਿਬ ਵੀ ਪੜ੍ਹੀ ਗਏ, ਇੱਕ ਬਾਣੀ ਦਾ ਜਾਪ ਕਰੀ ਗਏ, ਫਿਰ ਆਪਾਂ ਨੂੰ ਲੱਗਦਾ ਵੀ ਗੁਟਕਾ ਸਾਹਿਬ ਇੱਕ ਪਾਸੇ ਰੱਖਦੇ, ਬੋਲ ਕੇ ਬਾਣੀ ਹੁਣ ਕਰਨ ਨੂੰ ਜੀ ਨਹੀਂ ਕਰਦਾ, ਹੁਣ ਤਾਂ ਚੁੱਪ ਹੋਣ ਨੂੰ ਜੀ ਕਰਦਾ ਹੈ। ਫਿਰ ਜੀਭ ਹਿਲਾਉਣ ਨੂੰ ਵੀ ਨਹੀਂ ਜੀ ਕਰਦਾ। ਅੰਦਰ ਬੋਲ ਜੋ ਚੁੱਪ ਹੋ ਕੇ ਜਪਦਿਆਂ ਅੰਦਰ ਪਾਣੀ ਆ ਜਾਂਦਾ ਮੂੰਹ ਦੇ ਵਿੱਚ। ਉਹ ਕੀ ਹੁੰਦਾ? ਉਹ ਐ ਨਹੀਂ ਬੈਬਾਦੀ ਦਾ ਪਾਣੀ ਨਹੀਂ ਹੁੰਦਾ, ਉਹ ਮਿੱਠਾ ਹੁੰਦਾ ਹੈ। ਘੁੱਟਾਂ ਅੰਦਰ ਲੰਘਾਉਣ ਨੂੰ ਜੀ ਕਰਦਾ। ਉਹ ਕੀ ਹੈ?
ਉਹ ਅੰਮ੍ਰਿਤ ਰਸ ਦੇ ਨਾਲ ਉਹਦੇ ਵਿੱਚ ਤਸੀਰ ਹੁੰਦੀ ਹੈ ਅੰਮ੍ਰਿਤ ਬਾਣੀ ਦੀ, ਉਹ ਪਾਣੀ ਦੇ ਵਿੱਚ ਮਿੱਠੀ ਲੱਗਦੀ ਆ। ਉਹ ਜਿਹੜੇ ਬਾਣੀ ਜਪਦੇ ਨੇ, ਉਹਨੂੰ ਮਨ ਉਹਦਾ ਮੂੰਹ ਭਰਨ ਲੱਗ ਜਾਂਦਾ ਪਾਣੀ ਦੇ ਨਾਲ, ਸਵਾਦ ਹੁੰਦਾ। ਅਨਹਤ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਰਸ ਭੋਗੋ। ਬਾਣੀ ਪੜ੍ਹਦਿਆਂ ਪੜ੍ਹਦਿਆਂ ਚੁੱਪ ਹੋਣ ਨੂੰ ਜੀ ਕਰਦਾ, ਬਿਨਾਂ ਜੀਭ ਹਿਲਾਏ। ਕਦੇ ਕਦੇ ਕੁਛ ਵੀ ਜਪਣ ਨੂੰ ਜੀ ਨਹੀਂ ਕਰਦਾ, ਪਰ ਅੰਦਰੋਂ ਲੱਗਦਾ ਮੇਰੀ ਸੁਰਤੀ ਲੱਗ ਰਹੀ ਹੈ। ਕੀ ਦਿਖਦਾ? ਦਿਖਦਾ ਵੀ ਕੁਛ ਨਹੀਂ, ਥੋੜਾ ਥੋੜਾ ਪ੍ਰਕਾਸ਼, ਪਰ ਇਸ ਤਰ੍ਹਾਂ ਬੈਠਣ ਨੂੰ ਜੀ ਕਰਦਾ। ਚੁੱਪ ਹੋ ਜਾ ਕਰੋ। ਉਹ ਹੁੰਦੀ ਹੈ ਨਿਰਵਿਚਾਰ, ਕੋਈ ਵਿਚਾਰ ਨਹੀਂ, ਬਸ ਬੈਠ ਗਏ। ਜਿਹੜੇ ਸਾਹ ਨੇ, ਸਵਾਸ ਇਹ ਵੀ ਧੀਮੇ ਹੌਲੀ ਹੋ ਗਏ। ਇੱਥੇ ਟਿਕਿਆ ਕਰੋ, ਬਾਣੀ ਪੜ੍ਹਿਆ ਕਰੋ ਜ਼ੋਰ ਜ਼ੋਰ ਦੀ। ਪੜ੍ਹਦਿਆਂ ਪੜ੍ਹਦਿਆਂ ਚੁੱਪ ਹੋਣ ਨੂੰ ਜੀ ਕਰੇ, ਚੁੱਪ ਹੋ ਜਾ ਕਰੋ, ਟਿਕੇ ਰਿਹਾ ਕਰੋ। ਉਹ ਫਿਰ ਇਸ ਤਰ੍ਹਾਂ ਜਦੋਂ ਆਪਣੇ ਆਪ ਜਦੋਂ ਤੁਸੀਂ ਟਿਕਣ ਲੱਗ ਪਏ, ਅੰਦਰੋਂ ਟਿਕਾ ਗਿਆ, ਉੱਠਣ ਨੂੰ ਜੀ ਨਹੀਂ ਕਰਨਾ, ਉਹ ਚੀਜ਼ ਨੂੰ ਭੋਗੋ। ਹਰ ਨਾਮ ਹਰ ਰਸ, ਸ਼ਬਦ ਹੁੰਦਾ ਨਹੀਂ, ਪਰ ਜਿਹੜਾ ਬਾਣੀ ਪਹਿਲਾਂ ਪੜ੍ਹੀ ਹੈ ਉਹਨੇ ਰਸ ਬਣਾ ਦੇਣਾ, ਉਹਨੂੰ ਭੋਗਦੇ ਰਹੋ ਆਨੰਦ ਵਿੱਚ। ਸੁਰਤ ਟਿਕਾਈ ਰੱਖੋ, ਕੁਛ ਦਿਖੇ ਨਾ ਜਾਂ ਨਾ ਦਿਖੇ, ਅੰਦਰ ਥੋੜਾ ਥੋੜਾ ਪ੍ਰਕਾਸ਼ ਹੋਵੇਗਾ, ਉਹਨੂੰ ਦੇਖਦੇ ਰਹੋ ਪ੍ਰਕਾਸ਼ ਨੂੰ। ਹੌਲੀ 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 ਵਾਈਬ੍ਰੇਸ਼ਨ ਅਨਹਤ ਬਾਣੀ ਪ੍ਰਗਟ ਹੁੰਦੀ ਜਾਵੇਗੀ ਜ਼ਿਆਦਾ। ਮੈਂ ਬਹੁਤਾ ਬ੍ਰਹਮ ਗਿਆਨੀ ਨਹੀਂ ਹੈਗਾ, ਪਰ ਤੁਹਾਨੂੰ ਨੇੜੇ ਨੇੜੇ ਦੀਆਂ ਗੱਲਾਂ ਦੱਸ ਦਿੰਦਾ ਜਿੰਨਾ ਕੁ ਅਨੁਭਵ ਹੋਈ ਜਾਂਦਾ ਹੈ। ਵੈਸੇ ਗੱਲਾਂ ਵੀਡੀਓ ਵਿੱਚ ਬਹੁਤੀਆਂ ਨਹੀਂ, ਜਾਣੀ ਕਿ ਮੁੱਠੀ ਵਿੱਚ ਆ ਨਹੀਂ ਸਕਦੀਆਂ ਗੱਲਾਂ। ਇਹ ਬੈਠ ਕੇ ਸੰਗਤ ਦੇ ਵਿੱਚ ਘੰਟਿਆਂ ਬੱਧੀ ਵਿਚਾਰਾਂ ਕਰਕੇ ਉਹਨਾਂ ਵਿੱਚ ਕਰਨ ਵਾਲੀਆਂ ਗੱਲਾਂ ਹੁੰਦੀਆਂ ਨੇ ਇਹ। ਸੋ ਕਿਰਪਾ ਰੱਖੇ ਮਹਾਰਾਜ, ਇਸ ਤਰ੍ਹਾਂ ਆਨੰਦ ਵਿੱਚ ਬੈਠਿਆ ਕਰੋ, ਬਾਣੀ ਜਪੀ ਜਾਇਆ ਕਰੋ, ਜਪੀ ਜਾਇਆ ਕਰੋ, ਫਿਰ ਬਿਨਾਂ ਜੀਭ ਹਿਲਾਏ ਤੱਕ ਜਾਇਆ ਕਰੋ, ਫਿਰ ਹਰੀ ਦਾ ਨਾਮ ਦਾ ਰਸ ਭੋਗਿਆ ਕਰੋ। ਇਹ ਨਾ ਹੋਵੇ ਵੀ ਤੁਸੀਂ ਜਾਪ ਕਰਦੇ ਕਰਦੇ ਬਿਲਕੁਲ ਚੁੱਪ ਨਹੀਂ ਹੋਣਾ, ਚੁੱਪ ਵੀ ਹੋਇਆ ਕਰੋ। ਜੇ ਤੁਸੀਂ ਚੁੱਪ ਨਹੀਂ ਹੁੰਦੇ, ਅਗਲੀ ਅਵਸਥਾ ਵੱਲੋਂ ਤੁਸੀਂ ਨਾ ਕਰਦੇ ਹੋ, ਫਿਰ ਅਗਲੀ ਅਵਸਥਾ ਤੁਹਾਨੂੰ ਬਾਣੀ ਦਿੰਦੀ ਹੈ ਵੀ ਬਾਣੀ ਪੜ੍ਹੀ ਗਏ ਪੜ੍ਹੀ ਗਏ। ਗੁਰੂ ਮਹਾਰਾਜ ਕਹਿੰਦੇ ਲੈ ਹੁਣ ਤੇਰਾ ਚੁੱਪ ਕਰਨ ਨੂੰ ਜੀ ਕਰਦਾ ਪਿਆਰੇ, ਲੈ ਚੁੱਪ ਹੋ ਜਾ, ਗੁਣੁੰਦ ਹੋ ਜਾ। 5 ਮਿੰਟ, 10 ਮਿੰਟ, 20 ਮਿੰਟ ਜਦੋਂ ਤੁਸੀਂ ਰਸ ਭੋਗ ਲਿਆ, ਆਨੰਦ ਮੰਗਲ ਹੋ ਗਿਆ, ਫਿਰ ਮਹਾਰਾਜ ਆਨੰਦ ਸੁਣੋ ਬੜ ਭਾਗੀਓ ਸਗਲ ਮਨੋਰਥ ਪੂਰੇ। ਇਹ ਚੀਜ਼ ਮਨੋਰਥ ਵੀ ਪੂਰੇ ਕਰਦੇ, ਕਿਉਂਕਿ ਟਿਕਾ ਹੋ ਗਿਆ ਨਾ, ਜੋ ਖਿਆਲਾਂ ਵਿੱਚ ਟਿਕਾ ਆ ਗਿਆ, ਵਿਚਾਰ ਟਿਕ ਗਏ, ਉਹ ਫਿਰ ਜਦੋਂ ਆਪਾਂ ਕੋਈ ਬਾਅਦ ਦੇ ਵਿੱਚ ਕੋਈ ਫੁਰਨਾ ਕਰਦੇ ਹਾਂ, ਉਹ ਫੁਰਨੇ ਵਿੱਚ ਤਾਕਤ ਹੁੰਦੀ ਹੈ, ਪੂਰਾ ਹੋ ਜਾਂਦਾ ਹੈ ਬਾਅਦ ਦੇ ਵਿੱਚ। ਕਿਉਂਕਿ ਪੂਰਾ ਕਰਨ ਦੀ ਪਹਿਲਾਂ ਤਾਂ ਖਿਆਲ ਭਟਕਦੇ ਫਿਰਦੇ ਸੀ, ਉਹਨਾਂ ਵਿੱਚ ਪਰਮੇਸ਼ਰ ਦੀ ਤਾਸੀਰ ਨਹੀਂ ਸੀ, ਜਾਨ ਨਹੀਂ ਸੀ। ਜੋ ਟਿਕਾ ਤੋਂ ਬਾਅਦ ਆਪਾਂ ਕਿਸੇ ਕੋਈ ਫੁਰਨਾ ਕਰਦੇ ਹਾਂ, ਬਾਅਦ ਦੇ ਵਿੱਚ ਉੱਠ ਕੇ ਉਹਦੇ ਵਿੱਚ ਤਾਕਤ ਆ ਜਾਂਦੀ ਹੈ, ਉਹ ਫਿਰ ਗੱਲਾਂ ਪੂਰੀਆਂ ਹੋਣ ਲੱਗ ਜਾਂਦੀਆਂ ਨੇ। ਤੇ ਟਿਕਾ ਜਦੋਂ ਕਰੋਗੇ ਫਿਰ ਉੱਤੇ ਉੱਤੇ ਨੂੰ ਸੁਰਤੀ ਚੜ੍ਹੇਗੀ। ਜਪਦਿਆਂ ਜਪਦਿਆਂ ਚੁੱਪ ਹੋਇਆ ਕਰੋ ਤੇ ਪ੍ਰਕਾਸ਼ ਨੂੰ ਦੇਖਿਆ ਕਰੋ, ਪ੍ਰਕਾਸ਼ ਵਿੱਚ ਧਿਆਨ ਟਿਕਾਇਆ ਕਰੋ, ਪ੍ਰਕਾਸ਼ ਦੇ ਵਿੱਚ। ਇਹ ਆਨੰਦ ਸਾਹਿਬ ਦੀ ਬਾਣੀ ਤੁਹਾਨੂੰ ਦਸਮ ਦੁਆਰ ਦੇ ਬਿਲਕੁਲ ਵਿੱਚ ਲੈ ਕੇ ਜਾਂਦੀ ਹੈ। ਇਹ ਮਿਹਨਤ ਕਰਿਆ ਕਰੋ, ਆਨੰਦ ਸਾਹਿਬ ਨੂੰ ਸੁਣਿਆ ਕਰੋ, ਘੋਖ ਲਿਆ ਕਰੋ। ਗੁਰੂ ਅੰਗ ਸੰਗ ਹੈ ਮਹਾਰਾਜ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।